ਮੰਗ ਮਾਫੀ, ਮੰਗ ਮਾਫੀ ਹੈਗਾ ਨਾ, ਮਾਰ ਕਹਿ ਮਾਫੀ ਮੰਗ।
ਮਾਰ ਲਓ ਜੀ, ਕੋਈ ਗੱਲ ਹਾਂ। ਮਾਫੀ ਮੰਗਦੇ ਮੈਂ।
ਤਾਂ ਹੋ ਗਿਆ ਉਸ ਮੁੰਡੇ ਨੇ ਵੀ ਕੋਨੇ ਅਸੀਂ ਲੱਭਾਂਗੇ, ਉਹਦਾ ਵੀ ਸੋਧਾ ਲਾਵਾਂਗੇ। ਪਰ ਹੁਣ ਤੂੰ ਇੰਨਾ ਦੇਖ ਤੇ ਕੁੜੀਆਂ ਕਿੰਨੀਆਂ ਜੁੜੀਆਂ, ਜੇ ਮੈਂ ਵਿਸ਼ਵਾਸ ਕਰਕੇ ਤੁਹਾਨੂੰ ਗਰੁੱਪ ਵਿੱਚ ਜੋੜ ਲਿਆ।
ਹਾਂਜੀ ਹਾਂ, ਸਾਰੀਆਂ ਭੈਣਾਂ, ਧੀ ਭੈਣਾਂ, ਧੀ ਭੈਣਾਂ ਜੁੜੀਆਂ ਹੋਈਆਂ ਨੇ ਜੀ।
ਹੁਣ ਜਦੋਂ ਕੋਈ ਨਵਾਂ ਸਿੰਘ ਆਉਂਦਾ, ਹੁਣ ਪੁੱਤ ਹੀ ਕਹੋਗੇ। ਹੁਣ ਹੁਣ ਅਗਲੇ
ਹਾਂਜੀ
ਹਾਂਜੀ ਹਾਂ।
ਮੈਨੂੰ ਵੀ ਕਹਿੰਦੇ, ਜਾਇਦਾਰ ਵੀ ਕਹਿੰਦੇ ਨੇ ਵੀ ਤੂੰ ਇੱਕਦਮ ਪੁੱਤ ਕਿਉਂ ਬਣਾ ਲੈਂਦੀ ਆ? ਹੁਣ ਮੈਂ ਪੁੱਤ ਬਣਾ ਬਣਾਉਂਗੀ ਫੇਰ ਹੀ ਮੈਨੂੰ ਪ- ਮੇਰੇ ਨਾਲ ਜੁੜਨਗੇ।
ਨਹੀਂ, ਜਦੋਂ ਪੁੱਤ, ਹਾਂਜੀ, ਧੀ
ਜੇ
ਹਾਂਜੀ
ਬੇਟੀ ਨੂੰ ਪੁੱਤ ਹੀ ਕਹਾਂਗੇ।
ਮੈਂ ਇਹਨਾਂ ਨੂੰ ਪੈਂਦੇ ਨਹੀਂ ਕਹੂੰਗੀ, ਉਹ ਉੱਥੇ ਬਹਿ ਓਏ, ਮੇਰੇ ਲਾਗੇ ਨਾ ਬਹਿ, ਫਿਰ ਕਈ- ਕਈ ਜਹੇਦਾਰ ਮਾਰਦੇ ਦਬਕਾ ਵੀ ਸਾਡੇ ਲਾਗੇ ਨਾ ਬਹਿ, ਫੋਟੋ ਨਹੀਂ ਕਰਾਉਣੀ, ਉੱਥੇ ਪਾਸੇ ਜਾ ਕੇ ਬਹਿ। ਸਾਡੇ ਤਾਂ ਆਹ ਮਾਰ ਖਾਧੀ ਕਿ ਜਿਹੜਾ ਹਰ ਇੱਕ ਨੂੰ ਪੁੱਤ ਬਣਾ ਲੈਂਦੀ ਆ, ਪਰ ਪੁੱਤ ਬਣ ਕੇ ਵਫਾ ਕੋਈ ਨਹੀਂ ਕਰਦਾ ਮੈਨੂੰ, ਪਤਾ ਨਹੀਂ ਕੀ ਗੱਲ ਆ।
ਨਾ ਜੀ, ਮੈਂ ਤਾਂ ਮੈਂ ਤਾਂ
ਨਹੀਂ ਮਾਤਾ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਦੇਖੋ, ਤੁਹਾਡਾ
ਮੈਂ ਪੁੱਤ ਕਹਿ ਦਿੰਦੀ,
ਗੱਲ ਸੁਣੋ
ਪੁੱਤ ਹੈਗਾ, ਪੁੱਤ
ਪਰ ਪੁੱਤ ਬਣ ਕੇ ਨਹੀਂ ਵਿਖਾਉਂਦੇ
ਮਾਤਾ, ਮੈਂ
ਨਹੀਂ ਮਾਤਾ ਜੀ, ਪੁੱਤ
ਤੁਸੀਂ।
ਨਾ ਬਾਰ੍ਹਵੀਂ ਕਲਾਸ ਕਰ ਰਿਹਾ ਹੈਗਾ।
ਹੈਗਾ, ਪੁੱਤ ਰਹੂਗਾ ਤੁਹਾਡਾ, ਇਹੋ ਜਿਹੀ ਕੋਈ ਗੱਲ ਨਹੀਂ ਮਾਤਾ ਜੀ, ਇਹੋ ਜਿਹੀ ਕੋਈ ਗੱਲ ਨਹੀਂ ਮਾਤਾ ਜੀ।
ਬਾਰ੍ਹਵੀਂ ਕਲਾਸ ਕਰਨ ਤੋਂ ਬਾਅਦ ਮੈਂ ਤੁਹਾਡੇ ਕੋਲ ਹੀ ਆਉਂਦਾ ਸੀਗਾ। ਮੈਨੂੰ ਕਿਸੇ ਗੇਟ ਨੂੰ ਕਿਹਾ ਹੋਇਆ ਹੈਗਾ, ਮੈਂ ਕਿਹਾ ਵੀ ਮੈਂ ਬਾਰ੍ਹਵੀਂ ਕਰ ਰਿਹਾ, ਮੈਂ ਤਾਂ ਕਰਕੇ ਬਾਣੇ 'ਚ ਆਇਆ ਹੈਗਾ।
ਆ ਮੁੰਡਾ ਆਉਂਦਾ ਜਾਂਦਾ ਇਹਦੇ ਨਾਲ ਰਹਿੰਦਾ, ਬੱਗੇ ਬਾਬਾ ਜੀ ਨਾਲ ਰਹਿੰਦੇ ਨੇਗੇ, ਪਾਠ ਕਰਦਾ ਗਾ,
ਮੈਂ ਹੁਣ ਸਵੇਰ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਾਬਾ ਬੱਗਾ ਸਿੰਘ ਜੀ ਕਾ।
ਸੇਵਾ ਕਰਾਉਂਦਾ।
ਹੁਣ ਵੀਡੀਓ ਜਿਹੜੀਆਂ ਪਾਈਆਂ, ਪਤਾ ਮੈਂ ਰੋਟੀ ਖਾਣ ਦੀ ਉਸ ਵੇਲੇ ਮੇਰੀ ਰੋਟੀ ਵੀ ਉੱਥੇ ਸੁੱਟ ਗਈ। ਮੈਨੂੰ ਕਹਿੰਦੀ ਮਾਤਾ ਵੀਡੀਓ ਦੇਖ, ਕਹਿੰਦੀ ਵੀਡੀਓ ਤੂੰ ਦੇਖਣ
ਮਾਤਾ ਜੀ,
ਮੈਂ ਵੀ ਬਾਬੇ ਘਰੇ ਆ ਕੇ ਰੋਟੀ ਚੱਕੀ ਸੀ, ਬੱਦਲੇ ਤੋਂ ਬੱਦਲੇ ਤੋਂ ਗਿਆ
ਵਾਲੀਆਂ ਨਹੀਂ ਹੈਗੀਆਂ।
ਹਾਂਜੀ, ਉਹ ਤਾਂ ਮੈਂ ਸਮਝਦਾ ਜੀ।
ਸੀ ਮੈਂ।
ਤੂੰ ਧੀਆਂ ਭ- ਭੈਣਾਂ
ਜਾ ਕੇ ਮੈਂ ਵੀ ਰੋਟੀ ਚੱਕੀ ਸੀ, ਤੁਹਾਡਾ ਫੋਨ ਆਇਆ ਸੀਗਾ।
ਹਾਂਜੀ, ਮੈਂ
ਵਾਲਾ ਵਾ, ਤੂੰ ਧੀਆਂ ਵਾਲਾ ਵਾ। ਜਿੰਨੇ ਵੀਡੀਓ ਪਾਈਆਂ ਨਾ, ਤੂੰ ਗਲਤੀ ਇੱਕ ਵਾਰੀ ਮੰਨ ਵੀ ਹਾਂ ਵੀ ਕਿਸੇ ਨੇ ਪਾਈਆਂ ਮੋਬਾਈਲ 'ਚ, ਠੀਕ ਹੈ ਨਾ?
ਮੈਂ ਰੋਟੀ ਨਹੀਂ ਪਾਇਆ ਉਹਦੇ ਚਲੋ, ਮੈਂ ਜਾ ਕੇ ਚੱਕੂ ਫਿਰ, ਪਹਿਲਾਂ ਮੈਂ ਖੜਿਆ ਜਾਵਾਂ।
ਉਹਦੀ ਹੁਣ ਮਾਫੀ ਮੰਗਣੀ ਆ ਤੂੰ, ਠੀਕ ਹੈ ਨਾ?
ਹਾਂਜੀ ਬਾਬਾ ਜੀ, ਕੋਈ ਨਾ, ਮੰਗ ਲੈਣਗੇ ਜੀ।
ਮੈਂ ਤਾਂ ਮੈਂ ਤਾਂ ਮਾਫੀ ਮੰਗ ਰਿਹਾ, ਤੁਸੀਂ ਤੇ ਕਹੋ ਕਿਵੇਂ ਕਰਨਾ ਜੀ।
ਪਹਿਲਾਂ ਤਾਂ ਤੇਰੇ ਨਾਲ ਲਾਉਣ ਵਾਲੀਆਂ ਨੇ, ਹੁਣ ਤੂੰ ਮਾਫੀ, ਪਹਿਲਾਂ ਤੇਰੇ ਸਰੋਤਰ ਫਿਰਨ ਵਾਲਾ ਹੈ, ਠੀਕ ਹੈ।
ਲਾਉਂਗੀ ਤਾਂ ਲਾਉਂਗੀ। ਮੰਗ ਮਾਫੀ, ਮੰਗ ਮਾਫੀ ਤੇ ਧੀਆਂ ਮੇਰੀਆਂ ਭੈਣਾਂ ਮੇਰੀਆਂ ਨਾ ਜਿੰਨੀਆਂ ਵਾ, ਮੈਨੂੰ ਮਾਫ ਕਰੋ, ਮੈਂ ਫੋਨ ਗਲਤੀ ਨਾਲ ਫੜਾ ਕੇ ਬਹਿ ਗਿਆ ਕਿਸੇ ਨਾਲ।
ਧੀਆਂ ਮੇਰੀਆਂ ਭੈਣਾਂ ਨੇ ਜੀ, ਮਾਫ ਕਰ ਦਿਓ ਮੈਨੂੰ ਗਲਤੀ ਨਾਲ।
ਮੰਗ ਮਾਫੀ, ਇੱਕ ਚਪੇੜ ਹੋਰ ਖਾ ਇਹਦੀ ਮੇਰੀਆਂ।
ਮਾਫੀ ਕਰ ਨਹੀਂ, ਮਾਫੀ ਮੰਗਦਾ ਜੀ ਮੈਂ।
ਤੂੰ ਮੇਰਾ ਹੈਗਾ ਨਾ, ਜੇ ਤੂੰ ਹੈਗਾ ਨਾ, ਮਾਰ ਕਹਿ ਮਾਫੀ ਮੰਗ।
ਮਾਰ ਲਓ ਜੀ, ਕੋਈ ਗੱਲ ਹਾਂ। ਮਾਫੀ ਮੰਗਦੇ ਮੈਂ ਸਾਰਿਆਂ ਤੋਂ ਤੇ
ਅੱਗੇ ਤੋਂ ਬਾਅਦ ਮੈਂ ਆਪਣਾ ਫੋਨ ਕਿਸੇ ਮੁੰਡੇ ਨੂੰ ਨਹੀਂ ਫੜਾਉਂਗਾ ਧੋਖੇ ਨਾਲ ਕਿਸੇ ਮੁੰਡੇ ਨੇ ਵੀਡੀਓ ਕਰਤੀਆਂ, ਠੀਕ ਆ?
ਕਿਸੇ ਮੁੰਡੇ ਤੋਂ ਨਹੀਂ ਬਣਾਉਂਦੇ। ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
ਅੱਗੇ ਤੋਂ ਬਾਅਦ ਸੋਲਾ ਸਿੰਘ ਵੀ ਜੁੜੇ ਹੋਏ ਗਰੁੱਪ ਦੇ ਵਿੱਚ ਆਪਣਾ। ਪਤਾ ਕੀ ਗੱਲ, ਸਿੰਘ ਸਿੰਘ ਨਾਲ ਗਰੁੱਪ ਚੱਲਿਆ ਹੋਇਆ ਵਾ, ਜਿਹੜੇ ਇਹਦੇ ਵਿੱਚ ਮੁ- ਸਿੰਘਾਂ ਨੇ ਫੋਨ ਹੋਰ ਵੀ ਨਾ, ਜਿਹੜਾ ਸਿੰਘ ਆਪਣਾ ਕੋਈ ਫੋਨ ਫੜਦਾ, ਕਿਸੇ ਨੂੰ ਆਪਣਾ ਫੋਨ ਨਹੀਂ ਫੜਾਉਣਾ ਨਾਲ। ਹੁਣ ਇਹ ਸਿੰਘ ਇਹਦੀ ਗਲਤੀ ਨਿਕਲੀ ਇਸੇ ਵਕਤ, ਇਹਦੀ ਮਾਂ ਵੀ ਲੱਗ ਗਈ ਨਾਲ, ਇਹਨਾਂ ਨੂੰ ਲੈਣ ਦਾ ਵਾ, ਮਾਫੀ ਵੀ ਮੰਗ ਲਈ ਤੇ ਧਾਰ ਵੀ ਦਿੱਤੀ, ਸੌਦਾ ਵੀ ਲਾਤਾ ਸੀ ਬਹੁਤ, ਠੀਕ ਹੈ ਨਾ? ਇਹਦੇ ਨਾਲ ਗਲਤੀ ਇਹ ਹੋਈ ਹੈ ਕਿ ਇਹਨੇ ਮੁੰਡੇ ਨੇ ਕਿਸੇ ਨੂੰ ਫੋਨ ਫੜਾਤਾ, ਉਹ ਮੁੰਡੇ ਨੇ ਗਾਂਹ ਜਿਹੜਾ ਕਟਿੰਗ ਵਾਲਾ ਮੁੰਡਾ ਹੁਣ ਉਹਨੂੰ ਲੱਭਦਾ ਰਿਹਾ। ਮਾਤਾ ਕਹਿੰਦਾ ਮੈਂ ਭੱਜਿਆ ਨਹੀਂ ਹੈਗਾ, ਮੁੰਡੇ ਦੀ ਭਾਲ ਕਰਦਾ ਪਿਆ ਸੀ। ਉਹ ਮੁੰਡਾ ਭਜੋੜਾ ਹੋ ਗਿਆ, ਉਸ ਮੁੰਡੇ ਨੂੰ ਵੀ ਕੋਨੇ ਅਸੀਂ ਲੱਭਾਂਗੇ, ਉਹਦਾ ਵੀ ਸੋਧਾ ਲਾਵਾਂਗੇ। ਪਰ ਇਸ ਸਿੰਘ ਦਾ ਹੁਣ ਕ- ਇਹੀ ਕਹਾਂਗੇ, ਜਦੋਂ ਇਹਦੀ ਵੀ ਗਲਤੀ ਆ, ਇਹਨੇ ਕਿਉਂ ਫੋਨ ਫੜਾਇਆ? ਹੁਣ ਇਹਨੇ ਆਪਣਾ ਸਮਝ ਕੇ ਫੋਨ ਫੜਾਤਾ, ਉਸ ਮੁੰਡੇ ਨੇ ਗਾਂਹ ਵੀਡੀਓ ਜਿਹੜੀਆਂ ਵਾ ਇਹਦੇ ਗਰੁੱਪ ਦੇ ਵਿੱਚ ਦੇਖ ਕੇ, ਸਿੰਘ ਸਿੰਘ ਦੇ ਗਰੁੱਪ, ਉਹਦੇ ਵਿੱਚ ਗਲਤ ਵੀਡੀਓ ਪਾਤੀਆਂ ਵਾ। ਹੁਣ ਮੈਂ ਇੱਕ ਹੋਰ ਵਿਚਾਰ ਰੱਖਦੀ ਹਾਂ, ਕਈ ਬੀਬੀਆਂ ਬੜੀਆਂ ਸ਼ਰੀਫ ਹੋ ਕੇ ਸਾਨੂੰ ਟੱਕਰਦੀਆਂ, ਬਾਣਾ ਪਾ ਕੇ ਆਉਂਦੀਆਂ ਵਾ, ਆਪਣੇ ਉਹ ਕੀ ਨਾਂ ਲੈਂਦੀਆਂ ਵਾ, ਸੂਟ ਪਾ ਕੇ ਆਉਂਦੀਆਂ ਵਾ। ਜੇ ਤੁਸੀਂ ਬਾਣਾ ਪਾਉਣਾ ਨਾ, ਬਾਣੇ ਦਾ ਮਜ਼ਾਕ ਨਾ ਬਣਾਓ। ਬਾਣਾ ਦੇਖੋ ਵੀ ਕਿੰਨੇ ਸਾਡੀਆਂ ਕੁਰਬਾਨੀਆਂ ਦੇ ਕੇ ਦਿੱਤੀਆਂ, ਕਦੀ ਲੋਹਰਾਂ ਪਾਉਂਦੀਆਂ, ਕਦੀ ਲੁੱਟ ਬੜਾ ਪਾ ਕੇ, ਜੀਨਾਂ ਪਾ ਪਾ ਕੇ ਫੇਸਬੁੱਕਾਂ ਤੇ ਫੋਟੋਆਂ ਪਾਉਂਦੀਆਂ। ਫਿਰ ਟਾਈਮ ਕਰੋ, ਲੱਖ ਦੀ ਲਾਹਨਤ ਹੈ ਤੁਹਾਡੇ। ਬਾਣਾ ਪਾਉਂਦੀਆਂ ਕਾਹਦੇ ਵਾਸਤੇ ਆਏ? ਮੈਂ ਮੁੰਡਿਆਂ ਨੂੰ ਵੀ ਕਹਿੰਦੀ ਆ, ਜੇ ਬਾਣਾ ਪਾਉਣਾ ਤੇ ਪੱਕੇ ਬਾਣੇ ਚ ਰਹੋ ਵੀ, ਜੇ ਬਾਣਾ ਨਹੀਂ ਨਿਭਾ ਹੁੰਦਾ ਤੇ ਬਾਣੇ ਦਾ ਮਜ਼ਾਕ ਨਾ ਬਣਾਓ। ਫਿਰ ਚੌਵੀ ਘੰਟੇ ਕਮਰ ਕਸਾ ਲਾ ਕੇ ਤੇ ਬਾਣੇ ਦੇ ਵਿੱਚ ਰਹੋ ਵੀ। ਇਹ ਬਾਣੇ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ ਹਰ ਇੱਕ ਨੇ। ਵੀ ਭੇਖੀ ਸਿੰਘ ਬਣ ਗਏ ਇੱਕ ਹਿਸਾਬ ਨਾਲ, ਫੋਟੋਆਂ ਆਪਣੀਆਂ ਵਾਲਪੇਪਰ ਤੇ ਲਾਣੀਆਂ ਬਾਣੇ ਵਾਲੀਆਂ, ਸ਼ਸਤਰ ਧਾਰੀ ਫੜ ਕੇ ਮੁੜ ਕੇ ਲੋਅਰ ਟੀ-ਸ਼ਰਟਾਂ 'ਚ ਆਉਂਦੇ ਆ।
ਮੈਂ ਤੇ ਮੈਂ ਤਾਂ ਮਤਲਬ ਇਹ ਹੈ ਬਾਬਾ ਬੱਗੇ ਸਿੰਘ ਜੀ ਨਾਲ ਰੋਜ਼ ਬਾਣੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਨੂੰ ਜਖੇੜਾ ਲੱਭ ਲਿਆ ਹੈਗਾ ਤੇ ਹੁਣ ਮੈਂ ਹੁਣ ਡਾਂਗਾ, ਹੁਣ ਮੇਰੇ ਸਲੋਤਰ ਬਹੁਤ ਲੱਗੇ ਨੇਗੇ ਤੇ ਮੈਂ ਮਾਫ ਮੈਂ ਗਲਤੀ ਮੰਗਦਾ ਸਾਰੇ ਧੀ ਭੈਣਾਂ ਤੋਂ, ਸਾਰਿਆਂ ਤੋਂ, ਸਾਰੇ ਸਿੰਘਾਂ ਤੋਂ, ਸਾਰੇ ਜਥੇਬੰਦੀਆਂ ਤੋਂ ਮੰਗਦਾ ਗਾ।
ਡਾਂਗਾ ਡਾਂਗਾ ਮੇਰੇ ਬਾਪ ਤੋਂ ਮਾਰੀਆਂ ਇਹਨਾਂ ਨੇ। ਮੈਂ ਆਪਦੀ ਗਲਤੀ ਮੰਨਦਾ ਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਤੋਂ ਮੈਂ ਜਮੇ ਨਹੀਂ ਗਲਤੀ ਕਰਦਾ ਹੈਗਾ। ਪਹਿਲੀ ਗਲ ਗਲਤੀ ਕਰੂੰਗਾ ਤਾਂ ਡਾਂਗਾ ਦੇ ਲਾਇਕ ਹੀ ਹੋਵਾਂਗਾ।
ਗਲਤੀ ਕਰੂੰਗਾ ਜੇ ਮੈਂ ਡਾਂਗਾਂ ਤੇ ਲੈ ਕੇ ਹੋਵਾਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਕਈਆਂ ਨੂੰ ਮਿਰਚਾਂ ਵੀ ਬਹੁਤ ਲੱਗਣਗੀਆਂ ਵੀ ਹਾਂ ਵੀ ਇਹ ਕਿਸ ਤਰ੍ਹਾਂ ਬੋਲੇ, ਕਿਉਂ ਆ, ਸਾਡੇ ਬਾਣੇ ਇਸ ਤਰ੍ਹਾਂ ਕਿਉਂ ਬੋਲੇ, ਅਸੀਂ ਸਾਡੀ ਮਨ ਮਰਜ਼ੀ ਆ, ਅਸੀਂ ਜੋ ਕੱਪੜਾ ਪਾਉਣਾ ਪਾ ਸਕਦੇ ਆ। ਇਹ ਕੋਈ ਸੌਖੀ ਗੱਲ ਨਹੀਂ ਹੈਗੀ। ਸਿੰਘ ਕਹਾਣਾ ਬਹੁਤ ਸੌਖੀ ਗੱਲ ਆ, ਪਰ ਬਣਨਾ ਬਹੁਤ ਔਖਾ। ਜੇ ਮਨ 'ਚ ਧਾਰਨਾ ਨਾ ਵੀ ਗੁਰੂ ਵਾਲੇ ਬਣ ਗਏ, ਸਾਰਾ ਕੁਝ ਤਿਆਗਦਾ, ਤੇ ਫਿਰ ਤਿਆਗ ਕੇ ਸਾਰਾ ਕੁਝ ਮਹਾਰਾਜ ਦੇ ਮਹਾਰਾਜ ਮਹਾਰਾਜ ਦੇ ਲੜ ਲੱਗ ਜਾਓ ਪੱਕੇ, ਫਿਰ ਮਹਾਰਾਜ ਕੋਈ ਘਾਟਾ ਵੀ ਨਹੀਂ ਰਹਿਣ ਦਿੰਦਾ। ਇਹ ਨਹੀਂ ਆ ਕਿ ਆਪਾਂ ਇੱਕ ਸਿਰਫ ਵੀ ਹੁਣ ਚਲੋ ਹੁਣ ਦੂਰ ਕੀ ਕਰਨ ਕਰਨੀ, ਇੱਕ ਤੇ ਵੀ ਵਿਚਾਰ ਰੱਖ ਲੈਣੀ ਮੈਂ। ਹੁਣ ਮੈਂ ਕਈਆਂ ਨੂੰ ਦੇਖਿਆ, ਸਿੰਘਾਂ ਨੂੰ ਵੀ ਦੇਖਿਆ, ਬੀਬੀਆਂ ਨੂੰ ਵੀ ਦੇਖਿਆ, ਜਦੋਂ ਤੇ ਕਿਤੇ ਹੋਲੇ ਮਹੱਲੇ ਤੇ ਜਾਣਾ ਜਾਂ ਕਿਤੇ ਹੋਰ ਕਿਤੇ ਜਾਣਾ ਹੋਵੇ, ਸਿੰਘਾਂ ਦਾ ਇਕੱਠ ਹੋਵੇ, ਉਦੋਂ ਤੇ ਆਪਾਂ ਨੀਲੇ ਬਾਣੇ ਸ਼ਸਤਰ ਫੜ ਕੇ ਹੱਥਾਂ 'ਚ ਆ ਜਾਣਾ, ਸ਼ਸਤਰ ਸ- ਲੈ ਕੇ ਆਉਣਾ ਤੇ ਕਮਰ ਕੱਸੇ ਲਾ ਕੇ ਆਉਣਾ। ਤੇ ਜਦੋਂ ਕਿਤੇ ਅੱਗੇ ਪਿੱਛੇ ਵੇਖੀਏ, ਜਾਂ ਸੂਟਾਂ ਵਿੱਚ ਦਿਖਾਈ ਦਿੰਦੀਆਂ ਤੇ ਜਾਂ ਫਿਰ ਜੀਨਾਂ ਵਿੱਚ ਜਾਂ ਫਿਰ ਲੋਅਰਾਂ ਟੀ-ਸ਼ਰਟਾਂ ਵਿੱਚ। ਆ ਫੇਸਬੁੱਕਾਂ ਤੇ ਵੀ, ਇੰਸਟਾਗ੍ਰਾਮਾਂ ਤੇ ਵੀ ਦੇਖੀਆਂ ਹੈਗੀਆਂ ਜਿਹੜੀਆਂ ਆਪਣੀਆਂ ਆਪਣਾ ਬ- ਨੂੰ ਵੀ ਇਹ ਸਮਝ ਨਹੀਂ ਆਉਂਦੀ ਵੀ ਤੁਸੀਂ ਬਾਣੇ ਦਾ ਕੀ ਮਜ਼ਾਕ ਬਣਾ ਕੇ ਰੱਖ ਦਿੱਤਾ ਇੱਕ। ਮੈਂ ਹੋਰ ਵੀ ਜਿਹੜੇ ਆਪਣੇ ਸਿੰਘਾਂ ਉਹਨਾਂ ਨੂੰ ਵੀ ਰਿਕੁਐਸਟ ਕਰਦੀ, ਜਿਹੜੀਆਂ ਜਥੇਬੰਦੀਆਂ ਵਾ, ਵੀ ਕੀ ਤੁਸੀਂ ਦੱਸੋ ਵੀ ਇਹ ਜਿਹੜਾ ਬਾਣਾ ਵਾ ਮਹਾਰਾਜ ਦੇ ਸਾਰਾ ਪਰਿਵਾਰ ਵਾਰਿਆ, ਇਹ ਬਾਣਾ ਸਿ- ਜਿਹੜੀ ਦਸਤਾਰ ਸਾਡੀ ਮਹਾਰਾਜ ਨੇ ਸਿਰ ਤੇ ਤਾਜ ਵਾਂਗੂ ਸਜਾਈ ਹੋਈ ਆ, ਕਿ ਇਹ ਬਾਣਾ ਜਿਹੜਾ ਵਾ ਆਪਾਂ ਨੂੰ ਵੀ ਕਦੀ ਲਾਹ ਦੇਣਾ ਕਦੀ ਪਾ ਦੇਣਾ, ਇਹ ਸੋਭਾ ਦਿੰਦਾ ਵਾ, ਚੰਗੀ ਗੱਲ ਆ ਇਹ? ਚਲ ਤੁਸੀਂ ਵਿਚਾਰ ਰੱਖਿਓ ਕਮੈਂਟਾਂ ਰਾਹੀਂ, ਕਿਉਂਕਿ ਜਿਨ੍ਹਾਂ ਨੂੰ ਮਿਰਚਾਂ ਲੱਗਣੀਆਂ ਨਾ ਉਹਨਾਂ ਨੇ ਤੇ ਪੁੱਠਾ ਸਿੱਧਾ ਲਿਖਣਾ ਹੀ ਆ ਮੈਨੂੰ। ਪਰ ਜਿਹੜਾ ਮੇਰੇ ਸੱਚ ਆ ਨਾ ਮੂੰਹ ਤੇ, ਮੈਂ ਉਹੀ ਲਿਆਂਦਾ। ਮੇਰੇ ਮਨ 'ਚ ਬਹੁਤ ਚਿਰ ਦੀਆਂ ਗੱਲਾਂ ਆਉਂਦੀਆਂ ਪਈਆਂ ਜਿਹੜੀਆਂ ਮੈਂ ਇੰਸਟਾਗ੍ਰਾਮਾਂ ਤੇ ਦੇਖਦੀ ਆ। ਕਦੀ ਤੇ ਮੈਂ ਜਦੋਂ ਪਹਿਲੋਂ ਵੀਡੀਓ ਵੇਖੂਗੀ ਨਾ ਮੈਂ ਵੀ ਹਾਂ ਵੀ ਬਹੁਤ ਵਧੀਆ ਚੜ੍ਹਦੀ ਕਲਾ ਦੇ ਵਿੱਚ ਧੀ ਆਏ, ਚੜ੍ਹਦੀ ਕਲਾ ਦੇ ਵਿੱਚ ਸਿੰਘਣੀ ਆਏ, ਤੇ ਜਦੋਂ ਬਾਅਦ ਚ ਉਹਨਾਂ ਦੀਆਂ ਵੀਡੀਓ ਦੇਖਦੀ ਮੈਂ ਵੀ ਇੰਸਟਾਗ੍ਰਾਮਾਂ ਦੇ ਉਹੀ ਵੀ ਉਹੀ ਓਕੇ ਕਰਦੀ ਆੜੀ, ਉੱਥੇ ਤੇ ਜੀਨ ਵੀ ਪਾਈ ਹੋਈ ਆ ਜੀ, ਸਿਰ ਤੇ ਦਸਤਾਰ ਸਜਾਈ ਹੋਈ ਆ, ਉੱਥੇ ਲੋਅਰ ਟੀ-ਸ਼ਰਟ ਵੀ ਪਾਈ ਹੋਈ ਆ, ਫੇਸਬੁੱਕਾਂ ਤੇ ਫੋਟੋ ਲਾਈ ਹੋਈ ਆ ਵੀ ਅਸੀਂ ਬਹੁਤ ਸੋਹਣੀਆਂ ਲੱਗਦੀਆਂ। ਜਿਹੜਾ ਮਹਾਰਾਜ ਨੇ ਬਾਣਾ ਦਿੱਤਾ, ਬਾਣੇ ਦਾ ਮਜ਼ਾਕ ਕਿਉਂ ਬਣਾਉਂਦੇ ਤੁਸੀਂ? ਆਪਾਂ ਹੀ ਜੇ ਜੀਨਾਂ ਪਾਉਣ ਲੱਗ ਪਏ, ਆਪਾਂ ਹੀ ਜੇ ਲੋਅਰਾਂ ਟੀ-ਸ਼ਰਟਾਂ ਪਾਉਣ ਲੱਗ ਪਏ, ਤੇ ਸਾਡੇ ਬੱਚੇ ਨੇ ਵੀ ਸਾਡੇ ਨਾਲ ਉਹੀ ਕਰਨਾ। ਸਾਡੇ ਬੱਚੇ ਫਿਰ ਕਿੰਨੀ ਕੁ ਸੰਭਾਲ ਕਰਨਗੇ ਬਾਣੇ ਦੀ? ਜਿੱਥੋਂ ਸਿੱਧਾ ਮੇਰਾ ਮਨ ਕਹਿੰਦਾ ਏ ਨਾ ਵੀ ਜੇ ਬਾਣਾ ਪਾ ਲਿਆ ਨਾ, ਫਿਰ ਸਾਰਾ ਕੁਝ ਤਿਆਗ ਦੋ, ਫਿਰ ਗੁਰੂ ਵਾਲੇ ਬਣ ਜਾਓ ਪੱਕੇ, ਫਿਰ ਗੁਰੂ ਦੇ ਲੜ ਲੱਗ ਜਾਓ। ਫਿਰ ਇਹ ਨਹੀਂ ਕਿ ਜਦੋਂ ਸਾਡਾ ਮਨ ਭਟਕਿਆ ਫਿਰ ਫਾਇਦਾ ਕੀ ਹੋਇਆ? ਜਾਂ ਤੇ ਪਹਿਲਾਂ ਆਪਣੇ ਮਨ ਨੂੰ ਸਮਝਾਓ।
ਵੀ ਜੇ ਅਸੀਂ ਬਾਣਾ ਪਾ ਲਿਆ ਨਾ ਹੀ ਵਿਆਹ ਸ਼ਾਦੀ ਲੱਖ ਵਿਆਹ ਸ਼ਾਦੀਆਂ ਦੇ ਵਿੱਚ ਮੈਂ ਸੌ ਪਰਸੈਂਟ ਧੀਆਂ ਨੂੰ ਕਹਿੰਦੀ, ਕੁੜੀਆਂ ਨੂੰ ਕਹਿੰਦੀ ਆ, ਜਿੰਨੇ ਵਿਆਹ ਸ਼ਾਦੀ ਹੁੰਦੇ ਨਾ, ਸ਼ਸਤਰ ਧਾਰੀ ਆ ਨਾ ਤੁਸੀਂ, ਬਾਣਾ ਨੀਲਾ ਹੋਵੇ, ਕਮਰ ਕੱਸਾ ਲੱਗਾ ਹੋਵੇ ਪੰਜ ਮੀਟਰ ਦਾ, ਸ਼ਸਤਰ ਤੁਹਾਡੇ ਹੱਥ 'ਚ ਹੋਊਗੀ, ਜਦ ਸਾਰਿਆਂ ਦਾ ਮੇਕਅਪ ਫਿੱਕਾ ਪੈ ਜਾਊਗਾ, ਨਵੀਂ ਵਿਆਹੀ ਦਾ ਵੀ ਮੇਕਅਪ ਫਿੱਕਾ ਪੈ ਜਾਊਗਾ ਜਦੋਂ ਤੁਸੀਂ ਉਹਦੇ ਵਿੱਚ ਸੱਜ ਕੇ ਉਸ ਬਰਾਤ ਦੇ ਵਿੱਚ ਜਾਂ ਬਰਾਤ ਨਾਲ ਜਾਓਗੇ ਜਾਂ ਉੱਥੇ ਵਿਆਹ ਦੇ ਵਿੱਚ ਜਾਓਗੇ। ਤੁਹਾਡੇ ਵੱਲ ਵੇਖ ਕੇ ਸੌ ਪਰਸੈਂਟ ਕਈਆਂ ਧੀਆਂ ਦੇ ਜਿਹੜਾ ਪ੍ਰਭਾਵ ਬਣੂਗਾ, ਕਈ ਪੰਜਾਬ ਦੀਆਂ ਧੀਆਂ ਸੁਧਰਨਗੀਆਂ। ਤੇ ਸਾਡੀਆਂ ਜਿਹੜੀਆਂ ਚੰਗੀਆਂ ਭਲੀਆਂ ਬੀਬੀਆਂ ਵਾ, ਉਹਨਾਂ ਦੇ ਵੀ ਮਨ ਭੜਕ ਜਾਂਦੇ ਆ। ਉਹ ਵੀ ਉਦਣ ਬਾਣਾ ਪਾਉਣਗੀਆਂ ਜਦੋਂ ਕਿਤੇ ਚਾਰ ਸਿੰਘਾਂ ਦਾ ਇਕੱਠ ਹੁੰਦਾ, ਜਾਂ ਕਿਤੇ ਆਪਾਂ ਕਿਸੇ ਪਾਸੇ ਜਾਣਾ ਹੋਵੇ, ਜਾਂ ਗੁਰੂ ਘਰ ਜਾਣਾ ਹੋਵੇ, ਜਾਂ ਮਹੱਲੇ ਤੇ ਜਾਣਾ ਹੋਵੇ। ਤੇ ਜਦੋਂ ਵਿਆਹ ਸ਼ਾਦੀ ਆ ਜਾਂਦੀ ਆ, ਉੱਥੇ ਆਪਣਾ ਵੀ ਨਹੀਂ ਜੀ ਅਸੀਂ ਤੇ ਅੱਜ ਵਿਆਹ ਜਾਣਾ, ਇਹ ਬਾਣਾ ਨਹੀਂ ਜੀ, ਅੱਜ ਤਾਂ ਸੂਟ ਪਾਣਾ ਚਾਹੀਦਾ। ਜਾਂ ਕਹਿਣਗੇ ਵੀ ਹਾਂ ਵੀ ਦੇਖੋ ਦੇਖ ਇਹ ਕਿੱਦਾਂ ਦੇ, ਮੈਨੂੰ ਉਹ ਹੀ ਕਹਿੰਦੇ ਹੈਗੇ। ਬਾਕੀ ਇਹ ਵੀ ਕਹਿਣਗੇ ਵੀ ਮਾਡਲ ਟਾਈਪ ਆ ਗਿਆ। ਆਪਣਾ ਇਤਿਹਾਸ ਯਾਦ ਰੱਖੋ, ਜਿੰਨਾ ਗੁਰੂਆਂ ਨੇ ਸਾਡੀਆਂ ਮਾਰ ਕੁਰਬਾਨੀਆਂ ਦਿੱਤੀਆਂ ਹੋਈਆਂ ਉਹਨਾਂ ਨੂੰ ਯਾਦ ਰੱਖੋ, ਠੀਕ ਹੈ। ਬੰਦ ਬੰਦ ਕਟਵਾਇਆ, ਐਵੇਂ ਨਹੀਂ ਸਿੱਖੀ ਮਿਲੀ। ਬੱਚੇ ਸਾਡੇ ਜਿਹੜੇ ਗਲਾਂ ਵਿੱਚ ਸਾਡੇ ਪਵਾਏ ਗਏ ਆ, ਬੀਬੀਆਂ ਨੂੰ ਵੀ, ਸਿੰਘਣੀਆਂ ਵੀ ਜਿਹੜੀਆਂ ਪਹਿਲੇ ਨੰਬਰ ਤੇ ਆਉਂਦੀਆਂ, ਅਰਦਾਸ ਵਿੱਚ ਆਉਂਦੇ ਨਾ, ਅਰਦਾਸ ਵੀ ਕਰਦੇ ਤੁਸੀਂ, ਬਾਣੀ ਵੀ ਸੁਣਦੇ ਆ, ਫਿਰ ਵੀ ਆਪਾਂ ਜਿਹੜਾ ਵਾ ਵੀ ਜਦੋਂ ਆਪਾਂ ਆਉਣਾ ਜਾਣਾ ਉਦੋਂ ਬਾਣਾ, ਜਦੋਂ ਵਿਆਹ ਸ਼ਾਦੀ ਉਦੋਂ ਸੂਟ। ਜਦੋਂ ਕਿਤੇ ਮੁੰਡੇ ਵੀ ਮੈਂ ਦੇਖੇ ਆ, ਉਹ ਵੀ ਉੱਥੇ ਪੈਂਟਾਂ ਸ਼ਰਟਾਂ ਪੈਂਟਾਂ ਪਾ ਕੇ ਆਉਣਗੇ, ਨੀਲੀਆਂ ਚਿੱਟੀਆਂ ਸ਼ਰਟਾਂ ਪਾ ਕੇ ਆਉਣਗੇ ਵੀ ਹਾਂ ਵੀ ਬੜੀ ਸੋਭਾ ਹੁੰਦੀ ਸਾਡੀ, ਵੀ ਬੜਾ ਅਸੀਂ ਅਲੱਗ ਰੱਖਦੇ, ਬੜਾ ਸਾਨੂੰ ਲੋਕੀ ਸਲਾਉਣਗੇ ਵੀ ਉਹ ਵੇਖ ਕਿੱਡਾ ਸੋਹਣਾ ਲੱਗਦਾ। ਲੱਗਦੇ ਹੋਗੇ ਪਰ ਆਪਣੇ ਆਪ ਨੂੰ ਜੇ ਗੁਰੂ ਵਾਲੇ ਬਣ ਗਏ ਆ ਨਾ, ਤੇ ਗੁਰੂ ਵਾਲੇ ਬਣ ਕੇ ਰਹੋ ਫਿਰ, ਠੀਕ ਆ। ਐਵੇਂ ਨਹੀਂ ਅਸੀਂ ਮਾਰਾਂ ਖਾਂਦੇ, ਅਸੀਂ ਐਸੇ ਕਰਕੇ ਮਾਰਾਂ ਖਾਂਦੇ ਆ ਕਿਉਂਕਿ ਅਸੀਂ ਇੱਕ ਮਰਿਆਦਾ ਵਿੱਚ ਰਹਿੰਦੇ ਨਹੀਂ ਆ, ਅਸੀਂ ਦਿਖਾਵਾ ਕਰਦੇ ਆ। ਦਿਖਾਵੇ ਵਿੱਚ ਦਿਖਾਵੇ ਵਿੱਚ ਜ਼ਿਆਦੀ ਦੁਨੀਆ ਵਾ ਤੇ ਮਹਾਰਾਜ ਦੇ ਜਿਹੜੇ ਆ ਨਾ, ਮਹਾਰਾਜ ਮਹਾਰਾਜ ਦੇ ਹੁਕਮ ਦੇ ਵਿੱਚ ਘੱਟ ਆ। ਸੋਸ਼ਲ ਮੀਡੀਆ ਦੇ ਉੱਤੇ ਵੀ ਦਿਖਾਵਾ ਬਸ।